ਤੁਸੀਂ ਦੇਖ ਰਹੇ ਹੋ Sada Punjab Canada TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਗਏ ਹਾਂ ਹਲਕਾ ਪੱਟੀ ਦੇ ਪਿੰਡ ਆਸਲ ਵਿਖੇ। ਤਾਂ ਇੱਥੇ ਭਾਰੀ ਮੀਂਹ ਪੈਣ ਨਾਲ ਇੱਕ ਗਰੀਬ ਪਰਿਵਾਰ ਦੀ ਜਿਹੜੀ ਛੱਤ ਡਿੱਗ ਗਈ ਹੈ, ਤਾਂ ਹੁਣ ਰਹਿਣ ਬਸੇਰਾ ਵੀ ਜਿਹੜਾ ਨਹੀਂ ਰਿਹਾ। ਤਾਂ ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ, ਇਸ ਵਕਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਸਾਰੀਆਂ। ਤਾਂ ਜਿਹੜਾ ਘਰ ਵਿੱਚ ਕਮਾਈ ਕਰਨ ਵਾਲਾ ਸੀ, ਉਸ ਨੂੰ 3 ਸਾਲ ਪਹਿਲੋਂ ਅਧਰੰਗ ਹੋ ਜਾਂਦਾ, ਯਾਨੀ ਕਿ ਅਟੈਕ ਹੋ ਜਾਂਦਾ, ਤਾਂ ਪੈਰਾਲਾਈਜ਼ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਘਰ ਦੇ ਵਿੱਚ ਕਮਾਈ ਕਰਨ ਵਾਲਾ ਕੋਈ ਨਹੀਂ ਹੁੰਦਾ। ਤਾਂ ਇੱਕ ਬੇਟਾ ਹੈ ਇਹਨਾਂ ਦਾ ਸਿੱਧਰਾ ਜਿਹਾ, ਤਾਂ ਉਹ ਵੀ ਜਿਹੜਾ ਇੰਨਾ ਕੰਮ ਨਹੀਂ ਕਰ ਪਾਉਂਦਾ, ਪਰ ਮਾਤਾ, ਬਜ਼ੁਰਗ ਮਾਤਾ ਜਿਹੜਾ ਬਾਹਰ ਕੰਮ ਕਰਕੇ ਆਉਂਦੀ ਹੈ ਤਾਂ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਉਹਦੇ ਨਾਲ। ਤਾਂ ਹੁਣ ਘਰ ਦੀ ਜਿਹੜੀ ਛੱਤ ਡਿੱਗ ਪਈ ਹੈ, ਤਾਂ ਘਰ ਦੇ ਵਿੱਚ ਜਿਹੜਾ ਖਾਣ ਪੀਣ ਦੇ ਵੀ ਲਾਲੇ ਪਏ ਨੇ। ਛੱਤ ਡਿੱਗ ਪਈ ਹੈ, ਉੱਤੇ ਜਿਹੜੇ ਕਹਿੰਦੇ ਆ ਵੀ ਬਾਹਰ ਬਾਰਿਸ਼ ਹੋ ਰਹੀ, ਬਾਹਰ ਸੁੱਤੇ ਸੀ ਤਾਂ ਘਰ ਅੰਦਰ ਗਏ, ਤਾਂ ਘਰ ਦੇ ਅੰਦਰ ਜਦੋਂ ਗਏ ਤਾਂ ਛੱਤ ਦੇ ਥੱਲੇ ਗਏ ਤਾਂ ਛੱਤ ਡਿੱਗ ਪਈ, ਤਾਂ ਮਸਾਂ ਹੀ ਆਪਣੀ ਜਾਨ ਬਚਾ ਕੇ ਬਾਹਰ ਨਿਕਲਿਆ। ਤਾਂ ਇਸ ਵਕਤ ਪਿੰਡ ਦੇ ਵਿੱਚ, ਆਸਲ ਪਿੰਡ ਦੇ ਵਿੱਚ ਖੜੇ ਆ, ਜਿੱਥੇ ਇੱਕ ਗਰੀਬ ਪਰਿਵਾਰ ਨੂੰ ਬਿਲਕੁਲ ਸਮਾਜ ਸੇਵੀ ਸੱਜਣਾਂ ਦੀ ਲੋੜ ਹੈ, ਤਾਂ ਇਹਨਾਂ ਦੀ ਜਿਹੜੀ ਛੱਤ ਪੈ ਸਕੇ। ਤਾਂ ਗੱਲਬਾਤ ਕਰ ਲੈਂਦੇ ਹਾਂ ਇਸ ਪਰਿਵਾਰ ਦੇ ਨਾਲ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਵੀ ਸਾਰੀਆਂ ਦਿਖਾਈਆਂ ਜਾਣ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਜ਼ੁਰਗ ਹੈ, ਅਧਰੰਗ ਹੋਇਆ, ਗੱਲਬਾਤ ਕਰ ਰਹੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਰਾਂਝਾ ਸਿੰਘ ਜੀ।
ਕੀ ਗੱਲਬਾਤ ਬਣੀ ਜਿਹੜੀ ਘਰ ਦੀ ਛੱਤ ਡਿੱਗ ਪਈ ਹੈ?
ਇਹ ਜੀ ਮੀਂਹਾਂ ਨੇ ਡਿੱਗ ਪਈ ਛੱਤ। ਮੀਂਹ ਜ਼ਿਆਦਾ ਪੈਣਾ ਕਰਕੇ ਛੱਤ ਡਿੱਗ ਪਈ।
ਤਾਂ ਆਹ ਕੀ ਹੋਇਆ ਤੁਹਾਨੂੰ, ਕੀ ਹੋਇਆ?
ਅਧਰੰਗ ਹੋ, ਅਟੈਕ ਹੋ ਗਿਆ ਜੀ, ਅਧਰੰਗ ਹੋਇਆ।
ਕਿੰਨੇ ਚਿਰ ਤੋਂ?
3 ਸਾਲ ਹੋ ਗਏ ਜੀ।
ਤੇ ਘਰ ਦੇ ਵਿੱਚ ਫਿਰ ਕਮਾਈ ਦਾ ਕਿੱਦਾਂ?
ਕਮਾਈ ਦਾ ਘਰ ਦੇ ਹੀ ਮਾੜਾ ਮੋਟਾ ਘਰਾਂ ਦਾ ਕੰਮ ਕਰਕੇ ਲਿਆਉਂਦੇ, ਮਾੜਾ ਮੋਟਾ ਗੁਜ਼ਾਰਾ ਕਰਦੇ, ਟਾਈਮ ਪਾਸ ਕਰਦੇ ਆ।
ਤੇ ਕਿੰਨੇ ਬੱਚੇ ਤੁਹਾਡੇ?
ਬੱਚੇ ਦੋ ਤੇ ਆਹ ਸਿੱਧਾ ਜਿਹਾ ਤੇ ਉਹ ਦੂਜਾ ਵੀ ਨਿੱਕਾ, ਉਹ ਵੀ ਕੁਛ ਨਹੀਂ ਕਰ ਦਿੰਦਾ।
ਅੱਛਾ, ਇੱਕ ਨਿੱਕਾ ਤੇ ਇੱਕ ਸਿੱਧਾ ਜਿਹਾ ਹੁੰਦਾ।
ਆਹੋ, ਇਹ ਸਿੱਧਾ ਜਿਹਾ।
ਤੇ ਫਿਰ ਹੁਣ ਘਰ ਦਾ ਗੁਜ਼ਾਰਾ ਮਤਲਬ ਫਿਰ ਕਿਸ ਤਰ੍ਹਾਂ, ਮਾਤਾ ਹੀ ਚਲਾਉਂਦੀ?
ਆ, ਇਹੋ ਚਲਾਉਂਦੀ ਜੀ।
ਤੇ ਹੁਣ ਛੱਤ ਡਿੱਗ ਪਈ ਆ ਤੇ ਹੁਣ ਮਤਲਬ ਰਹਿਣ ਬਸੇਰਾ ਕਿੱਥੇ ਰੱਖਿਆ?
ਭਰਾ ਲੈ ਸਮਾਨ ਸਮੂਨ ਰੱਖਿਆ। ਤੇ ਰਾਤ ਨੂੰ ਮੈਂ ਉੱਧਰ ਰਹਿੰਦਾ ਉਹਦੇ ਕਮਰੇ 'ਚ। ਅਸੀਂ ਚਾਹੁੰਦੇ ਵੀ ਸਾਡੀ ਛੱਤ ਪੈ ਜੇ।
ਤੇ ਕੀ ਮੈਸੇਜ ਕੀ ਲਾਉਣਾ ਚਾਹੁੰਦੇ ਹੋ, ਜਿੱਦਾਂ ਮਤਲਬ ਹੁਣ ਜਿੱਦਾਂ ਕੀ ਮਦਦ ਦੀ ਗੁਹਾਰ ਕਿਹਨੂੰ ਲਾਉਣੀ ਹੋ, ਕੀ ਮੰਗ ਕੀ ਕਰਦੇ ਹੋ?
ਉਹ ਸਾਨੂੰ ਪਾਏ ਥੋੜੇ ਬਹੁਤੇ ਪਾਏ ਪਾਏ ਮਿਲ ਜਾਣ ਤੇ ਨਾ ਛੱਤ ਪੈ ਜੇ ਸਾਡੀ।
ਅੱਛਾ, ਸਮਾਜ ਸੇਵੀ ਸੱਜਣਾਂ ਨੂੰ ਕਹਿੰਦੇ ਹੋ ਵੀ ਤੁਹਾਡੀ ਛੱਤ ਪੈ ਜਾਵੇ ਜਾਂ ਤੁਹਾਨੂੰ ਕੋਈ ਪੈਸੇ ਦੀ ਮਦਦ ਦੇ ਦੇ ਜਿਹਨਾਂ ਤੁਸੀਂ ਛੱਤ ਪਾ ਸਕੋ।
ਹਾਂ, ਪੈਸੇ ਦੀ ਮਦਦ ਦੇ ਦੇਣ ਵੀ ਛੱਤ ਪਾ ਸਕਣਾ ਅਸੀਂ। ਪਾ ਸਕੀਏ।
ਬਿਲਕੁਲ, ਤਾਂ ਇਸ ਵਕਤ ਸਮਾਜ ਸੇਵੀ ਸੱਜਣਾਂ ਤੋਂ ਜਿਹੜੀ ਮਦਦ ਦੀ ਗੁਹਾਰ ਲਗਾਈ ਹੈ, ਤਾਂ ਪੀੜਤ ਪਰਿਵਾਰ ਇਸ ਵਕਤ ਤੁਸੀਂ ਦੇਖ ਰਹੇ ਹੋ ਨਰਕਮਈ ਜ਼ਿੰਦਗੀ ਜਿਹੜਾ ਭੋਗਦਾ ਪਿਆ ਹੈ, ਘਰ ਦੀ ਛੱਤ ਡਿੱਗ ਪਈ ਹੈ। ਤਾਂ ਇਸ ਵਕਤ ਜਿਹੜਾ ਸਮਾਜ ਸੇਵੀ ਸੱਜਣਾਂ ਤੋਂ ਜਿਹੜੀ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ, ਤਾਂ ਨਾਲ ਦੀ ਨਾਲ ਹੀ Punjab ਸਰਕਾਰ ਨੂੰ ਵੀ ਮਦਦ ਦੀ ਗੁਹਾਰ ਦਾ ਜਿਹੜਾ ਕਿਹਾ ਜਾ ਰਿਹਾ ਹੈ ਕਿ ਸਾਡੀ ਛੱਤ ਪਾਈ ਜਾਵੇ। ਸਰਕਾਰਾਂ ਵੱਲੋਂ ਵੱਡੇ ਵੱਡੇ ਪਹਿਲ ਕਦਮ ਜਿਹੜੇ ਚੁੱਕੇ ਜਾ ਰਹੇ ਨੇ, ਤਾਂ ਇਸ ਗਰੀਬ ਪਰਿਵਾਰ ਦੀ ਵੀ ਮਦਦ ਜਿਹੜੀ ਸਰਕਾਰ ਨੂੰ ਕਰਨੀ ਚਾਹੀਦੀ ਹੈ। ਗੱਲਬਾਤ ਕਰ ਲੈਂਦੇ ਹਾਂ ਜੀ। ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਨਾਂ ਸਵਿੱਤਰਾ।
ਤੇ ਆਹ ਛੱਤ ਡਿੱਗ ਪਈ ਆ ਹੁਣ ਤੇ ਮਤਲਬ ਬੜਾ ਔਖਾ ਹੋ ਗਿਆ ਘਰ ਦੇ ਵਿੱਚ, ਹਨਾ? ਕਿੱਦਣ ਦੀ ਡਿੱਗੀ ਛੱਤ?
ਹੋ ਗਏ 3-4 ਦਿਨ ਹੋ ਗਏ। ਕਿੰਨੇ ਦਿਨ ਹੋ ਗਏ?
ਤੇ ਮਤਲਬ ਕਿੱਥੇ ਰਹਿੰਦੇ ਹੋ?
ਇਸ ਤਰ੍ਹਾਂ ਕਿਸੇ ਦੇ ਘਰੇ ਰਹਿੰਦੇ ਭਾਜੀ।
ਤੇ ਘਰ ਵਾਲੇ ਨੂੰ ਕੀ ਹੋਇਆ ਤੁਹਾਡੇ ਨੂੰ?
ਇਹਨੂੰ ਅਟੈਕ ਹੋ ਗਿਆ, ਅਧਰੰਗ ਹੋਇਆ। ਹਾਂਜੀ, ਤੇ ਕੋਈ ਕੰਮ ਕਾਰ ਕਰਨ ਜੋਗਾ ਨਹੀਂ ਗਾ।
ਇੱਕ ਤੁਹਾਡਾ ਜਿਹੜਾ ਕਹਿੰਦੇ ਵੀ ਮੁੰਡਾ ਵੀ ਹੈਗਾ ਜਿਹੜਾ ਲਾਗੇ ਖਲੋਤਾ ਆਪਣੇ, ਕਹਿੰਦੇ ਸਿੱਧਰਾ ਜਿਹਾ।
ਹਾਂਜੀ, ਉਹ ਸਿੱਧਰਾ ਜਿਹਾ ਮੁੰਡਾ ਸੀ।
ਤੇ ਕੰਮ ਫਿਰ ਕਿੱਦਾਂ ਚੱਲਦਾ?
ਕੰਮ ਆਪ ਹੀ ਕਰਦੀ, ਆਪ ਹੀ ਲਿਆਉਣੀ ਕਮਾਉਣੀ। ਹਾਂ, ਗੁੱਡੀ ਇੱਕ ਵਿਆਹੀ ਆ।
ਤੇ ਛੱਤ ਡਿੱਗ ਪਈ ਹੁਣ ਤੇ ਫਿਰ ਮਤਲਬ ਕਿੱਦਾਂ ਫਿਰ ਰਹਿਣ ਦਾ, ਕਿੱਦਾਂ ਸਮਾਨ ਦਾ?
ਕਿਸੇ ਦੇ ਘਰੇ ਇਸ ਤਰ੍ਹਾਂ ਰਹਿੰਦੇ ਆ, ਸਮਾਨ ਰੱਖਿਆ ਕਿਸੇ ਦੇ ਘਰ। ਹਾਂਜੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਸਮਾਜ ਸੇਵੀ ਸੱਜਣਾਂ ਤੋਂ?
ਛੱਤ ਪੈ ਜਾਵੇ ਸਾਡੀ, ਚੱਲ ਗਰੀਬਾਂ ਦੀ, ਹੋਰ ਅਸੀਂ ਭਾਜੀ ਛੱਤ ਪੈ ਜਾਵੇ, ਕੋਈ ਪੈਸਾ ਧੇਲਾ ਮਿਲ ਜਾਵੇ।
ਤਾਂ ਬਿਲਕੁਲ ਸਮਾਜ ਸੇਵੀ ਸੱਜਣਾਂ ਨੂੰ ਜਿਹੜੀ ਮਦਦ ਦੀ ਗੁਹਾਰ ਲਗਾਈ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਸਹਿਮ ਵੀ ਬਣਿਆ ਹੋਇਆ, ਕਿਉਂਕਿ ਬਰਸਾਤੀ ਮੌਸਮ ਹੈ, ਬਰਸਾਤਾਂ ਰੋਜ਼ ਹੋ ਰਹੀਆਂ ਨੇ, ਤਾਂ ਕਈ ਗਰੀਬਾਂ ਪਰਿਵਾਰਾਂ ਦੇ ਜਿਹੜੇ ਘਰ ਜਿਹੜੇ ਬਰਸਾਤ ਦੇ ਨਾਲ ਜਿਹੜੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ। ਤਾਂ ਸਮਾਜ ਸੇਵੀ ਸੱਜਣਾਂ ਨੂੰ ਮਦਦ ਦੀ ਗੁਹਾਰ ਜਿਹੜੀ ਲਗਾਈ ਹੈ। ਪਿੱਛੇ ਤਸਵੀਰਾਂ ਦਿਖਾ ਲਾਂਗੇ ਤੁਹਾਨੂੰ। ਆਹ ਰਸੋਈ ਬਣਾਈ ਹੈ ਵੀ ਕਾਨਿਆਂ ਦੀ ਛੱਤ ਹੈ, ਤਾਂ ਉੱਤੇ ਜਿਹੜੇ ਬਾਂਸ ਪਾਏ ਹੋਏ ਨੇ। ਤਾਂ ਸਮਾਜ ਸੇਵੀ ਸੱਜਣਾਂ ਤੋਂ ਜਿਹੜੀ ਮਦਦ ਦੀ ਗੁਹਾਰ ਜਿਹੜੀ ਮੰਗੀ ਕੀਤੀ ਹੈ। ਤਾਂ ਇਸ ਵਕਤ ਪਿੰਡ ਆਸਲ ਦੇ ਵਿੱਚ ਖੜੇ ਆ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ।